ਅੱਜ ਅਸੀਂ ਖੜੇ ਹਾਂ ਬਰਨਾਲਾ ਦੇ ਉਤ- ਅ, ਉਸ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਬਰਨਾਲੇ ਦਾ ਨਾਮ ਵੀ ਬਰਨਾਲਾ ਇਸ ਗੁਰਦੁਆਰੇ ਦੇ ਹੀ ਨਾਮ ਤੋਂ ਪਿਆ ਸੀ। ਜੋ ਇੱਥੇ ਬਾਬਾ ਜੀ ਸੀ, ਉਹਨਾਂ ਨੇ ਨਾਮ ਰੱਖਿਆ ਸੀ ਬਰਨਾਲੇ ਦਾ। ਵੀ ਕਿੰਨੇ ਸਾਲ ਪੁਰਾਣਾ ਗੁਰਦੁਆਰਾ ਹੋਊ ਇਹ?
ਇਹ ਤਕਰੀਬਨ ਤਿੰਨ ਸੌ ਸਾਲ ਪੁਰਾਣਾ ਇਤਿਹਾਸ ਹੈ ਜੀ ਇਸ ਦਾ। ਸਤਾਰਾਂ ਸੌ ਬਾਈ ਦੇ ਵਿੱਚ ਬਾਬਾ ਆਲਾ ਸਿੰਘ ਇੱਥੇ ਆਏ ਸੀ।
ਮਤਲਬ ਜਦੋਂ ਇਹ ਕਿਲ੍ਹਾ ਹੁੰਦਾ ਸੀ ਪੂਰਾ, ਉਸ ਟਾਈਮ ਵੀ ਇਹ ਗੁਰਦੁਆਰਾ ਸਾਹਿਬ ਇੱਥੇ ਸੀ?
ਹਾਂ, ਉਸ ਟਾਈਮ ਵੀ ਗੁਰਦੁਆਰਾ ਸਾਹਿਬ ਇੱਥੇ ਸੀ।
ਸਾਹਿਬ ਬਣੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਸ ਦੀ ਕੀ ਪੂਰੀ ਸਾਰੀ ਵਿਸ਼ੇਸ਼ਤਾ, ਇਹ ਵੀ ਸਾਡੇ ਬਰਨਾਲਾ ਵਾਸੀ ਤੇ ਪੂਰੇ ਪੰਜਾਬ ਵਾਸੀਆਂ ਨੂੰ ਦੱਸੋ।
ਇੱਥੇ ਆ ਜਿਹੜੇ ਅੰਦਰ ਚੁੱਲ੍ਹੇ ਨੇ, ਚੁੱਲ੍ਹਾ ਸਾਹਿਬ ਬਣੇ ਹੋਏ ਨੇ, ਇਹ ਮਤਲਬ ਅਹ, ਉਸ ਟਾਈਮ, ਹੁਣ ਤਾਂ ਸੰਕੇਤਕ ਚੁੱਲ੍ਹੇ ਨੇ ਸਮਝੋ, ਤੇ ਉਸ ਟਾਈਮ ਇੱਥੇ ਮਤਲਬ ਕਿ ਬਾਬਾ ਆਲਾ ਸਿੰਘ ਨੇ ਆ ਕੇ ਲੰਗਰ ਲਾਏ ਸੀਗੇ।
ਹਾਂਜੀ। ਜੀ। ਬਾਬਾ ਜੀ ਨੇ ਇਸ ਬਰਨਾਲੇ ਦਾ ਨਾਮ ਵੀ ਕਹਿੰਦੇ ਬਰ- ਬਰਨਾਲਾ ਇਸ ਨਾਮ ਤੋਂ ਹੀ ਪਿਆ ਹੈਗਾ। ਕੀ ਸੀ ਪੂਰਾ ਇਤਿਹਾਸ ਇਸ ਦਾ ਵੀ?
ਹਾਂ, ਇਹਦਾ ਮਤਲਬ ਕਿ ਸੁਣਦੇ ਆ ਵੀ ਪਹਿਲਾਂ ਵੀ ਇਹਦਾ ਨਾਮ ਅਨਾਹਦਗੜ੍ਹ ਸੀ ਤੇ ਉਸ ਤੋਂ ਬਾਅਦ ਫਿਰ ਇਹ ਬਾਬਾ ਆਲਾ ਸਿੰਘ ਦੇ ਨਾਮ ਤੇ ਹੀ ਬਰਨਾਲਾ ਸ਼ਹਿਰ ਦਾ ਨਾਮ ਪਿਆ ਹੈਗਾ।
ਜੀ। ਸਰਕਾਰਾਂ ਤੋਂ ਕੀ ਮੰਗ ਕਰਦੇ ਹੋ? ਸਰਕਾਰਾਂ ਤੋਂ ਹਲੇ ਤੱਕ ਇਸ ਗੁਰਦੁਆਰਾ ਸਾਹਿਬ ਤੇ ਕੋਈ ਨਹੀਂ ਉਹ ਕੀਤਾ ਗਿਆ।
ਸਰਕਾਰ ਦੀ ਤਾਂ ਦੇਖੋ ਜੀ, ਇਹ ਅੱਜ ਤੱਕ ਮੇਰੇ ਹਿਸਾਬ ਨਾਲ ਤਾਂ ਕੋਈ ਪਹਿਲਾ ਪੈਸਾ ਆਇਆ ਨਹੀਂ ਤੇ ਨਾ ਹੀ ਮਤਲਬ ਕਿ ਸਨ ਮੈਂ ਆਪਣਾ ਅਹ, ਸਨ ਸਤਾਨਵੇਂ ਤੋਂ ਇੱਥੇ ਸੇਵਾ ਕਰ ਰਿਹਾ।
ਜੀ।
ਸਨ ਸਤਾਨਵੇਂ ਤੋਂ ਤੋਂ ਲੈ ਕੇ ਪਹਿ- ਪਹਿਲਾਂ ਤਾਂ ਪਤਾ ਨਹੀਂ ਕੀ ਹਾਲਤ ਸੀ, ਕੀ ਨਹੀਂ ਸੀ, ਤਾਂ ਪਰ ਵੀ ਸਤਾਨ ਸਤਾਰਾਂ ਸੌ ਸਤਾਨਵੇਂ ਆਪਣਾ ਆਪਣਾ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਤਕਰੀਬਨ ਕੋਈ ਪੈਸਾ ਆਇਆ ਨਹੀਂ ਸੀ।
ਜੀ। ਹੂੰ। ਕੀ ਮੰਗ ਕੁਛ ਕਰਦੇ ਹੋ ਇਸ ਗੁਰਦੁਆਰਾ ਸਾਹਿਬ ਵਾਸਤੇ ਤੁਸੀਂ?
ਮੈਂ ਤਾਂ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਮਤਲਬ ਕਿ ਇਹਨੂੰ ਦੇਖ ਰੇਖ ਕੀਤੀ ਜਾਵੇ, ਜਿਹੜਾ ਸ਼ਹਿਰ ਦਾ ਇਤਿਹਾਸਕ ਸਥਾਨ ਹੋਵੇ ਔਰ ਇਹਦੀ ਇਹ ਹਾਲਤ ਹੋਵੇ, ਤੇ ਵੀ ਮੈਂ ਸੋ- ਮੈਂ ਆਪਣੇ ਸੋਚਦਾ ਸੀ, ਮੈਂ ਆਪਣੇ ਸਮੇਂ ਦੇ ਵਿੱਚ ਮੈਂ ਵੀ ਇੱਥੇ ਕੁਛ ਨਾ ਕੁਛ ਕਰਕੇ ਜਾਵਾਂ।
ਹੂੰ। ਹੁਣ ਵੀ ਤੁਸੀਂ ਬਹੁਤ ਕੁਝ ਕੀਤਾ ਸੀ, ਦੇਖਿਆ ਕਿ ਕਿਸ ਤਰ੍ਹਾਂ ਸਾਰਾ ਤਿਆਰ ਕੀਤਾ ਹੋਇਆ ਤੁਸੀਂ ਸੇਫਟੀ ਮੁਤਾਬਕ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਸਾਈਡ ਦੇ ਉੱਤੇ, ਕਹਿਣ ਦਾ ਮਤਲਬ ਬਾਉਂਡਰੀ ਵਗੈਰਾ ਵੀ ਬਣਵਾਈ ਗਈ ਆ। ਕਿ ਹੋਰ ਅੱਗੇ ਤੁਸੀਂ ਕੀ ਮੰਗ ਕਰਦੇ ਹੋ?
ਇਹਦੀ ਮੈਂ ਮੰਗ ਕਰਦਾ ਵੀ ਜਿਹੜੇ ਮੈਂ ਜਿਵੇਂ ਕੰਧਾਂ ਡਿੱਗੀਆਂ ਪਈਆਂ ਨੇ ਜਾਂ ਪਿਛਲੇ ਪਾਸੇ ਕੰਧਾਂ ਖਰਾਬ ਨੇ, ਤੇ ਹੋਰ ਇਹਦੀ ਬਿਲਡਿੰਗ ਨੂੰ ਵਧਾਇਆ ਜਾਵੇ ਤਾਂ ਕਿ ਜੋ ਕੋਈ ਵੀ ਕੋਈ ਪ੍ਰੋਗਰਾਮ ਕਰਦਾ, ਕੋਈ ਅਖੰਡ ਪਾਠ ਕਰਦਾ, ਕੋਈ ਪ- ਪਾਠ ਕਰਦਾ, ਕੋਈ ਹੋਰ ਪ੍ਰੋਗਰਾਮ ਕਰਦਾ, ਕੋਈ ਲੋਕਾਂ ਵਾਸਤੇ ਸਹੂਲਤ ਵਾਸਤੇ ਕੋਈ ਕਮਰੇ ਬਣਾਏ ਜਾਣ।
ਹੂੰ। ਤੂੰ ਆ ਜਾ।
ਤੇ ਉਹ ਮਤਲਬ ਕਿ ਮੈਂ ਇਹ ਕਾਫੀ ਚਾਹੁੰ- ਚਾਹੁੰਦਾ ਵੀ ਇਹ ਲੰਗਰ ਹਾਲੇ ਬਣਿਆ ਹੋਵੇ, ਜਿਵੇਂ ਪਹਿਲਾਂ ਲੰਗਰ ਚੱਲਦਾ ਸੀ ਉਸੇ ਤਰ੍ਹਾਂ ਲੰਗਰ ਚੱਲਦਾ ਰਹੇ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਅੱਜ ਅਸੀਂ ਖੜੇ ਹਾਂ ਬਰਨਾਲਾ ਦੇ ਉਤ- ਅ, ਉਸ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਬਰਨਾਲੇ ਦਾ ਨਾਮ ਵੀ ਬਰਨਾਲਾ ਇਸ ਗੁਰਦੁਆਰੇ ਦੇ ਹੀ ਨਾਮ ਤੋਂ ਪਿਆ ਸੀ। ਜੋ ਇੱਥੇ ਬਾਬਾ ਜੀ ਸੀ, ਉਹਨਾਂ ਨੇ ਨਾਮ ਰੱਖਿਆ ਸੀ ਬਰਨਾਲੇ ਦਾ। ਤੇ ਹੁਣ ਸਾਡੇ ਨਾਲ ਉੱਥੋਂ ਦੇ ਬਾਬਾ ਜੀ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬਾਬਾ ਜੀ, ਕੀ ਨਾਮ ਆ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਮੈਂ ਇੱਥੋਂ ਉੱਨੀ ਸੌ ਸਤਾਨਵੇਂ ਤੋਂ ਸੇਵਾ ਕਰਦਾ ਆ ਰਿਹਾ।
ਬਾਬਾ ਜੀ, ਕਿੰਨੇ ਸਾਲ ਪੁਰਾਣਾ ਗੁਰਦੁਆਰਾ ਹੋਊ ਇਹ?
ਇਹ ਤਕਰੀਬਨ ਤਿੰਨ ਸੌ ਸਾਲ ਪੁਰਾਣਾ ਇਤਿਹਾਸ ਹੈ ਜੀ ਇਸ ਦਾ। ਸਤਾਰਾਂ ਸੌ ਬਾਈ ਦੇ ਵਿੱਚ ਬਾਬਾ ਆਲਾ ਸਿੰਘ ਇੱਥੇ ਆਏ ਸੀ।
ਕੋਈ ਕਿਲ੍ਹਾ ਹੁੰਦਾ ਸੀ ਪੂਰਾ, ਉਸ ਟਾਈਮ ਵੀ ਇਹ ਗੁਰਦੁਆਰਾ ਸਾਹਿਬ ਇੱਥੇ ਸੀ?
ਹਾਂ, ਉਸ ਟਾਈਮ ਵੀ ਗੁਰਦੁਆਰਾ ਸਾਹਿਬ ਇੱਥੇ ਸੀ।
ਕੋਈ ਅਸੀਂ ਆਪਣੀ ਸੁਰ- ਸੁਰਤ ਦੇ ਵਿੱਚ ਦੇਖਿਆ ਕਿ ਪਹਿਲਾਂ ਇੱਕ ਦਰਵਾਜ਼ਾ ਹੁੰਦਾ ਸੀ ਬਹੁਤ ਵੱਡਾ, ਕਹਿਣ ਦਾ ਮਤਲਬ ਕਿਲ੍ਹੇ ਟਾਈਪ ਸੀ।
ਹਾਂਜੀ।
ਹੁਣ ਵੀ ਕੰਧਾਂ ਨਜ਼ਰ ਆ ਰਹੀਆਂ ਨੇ ਤੁਹਾਨੂੰ, ਦ- ਦਰਵਾਜ਼ੇ ਵੀ ਨਜ਼ਰ ਆ ਰਹੇ ਹੋਣਗੇ ਗੁਰਦੁਆਰਾ ਸਾਹਿਬ ਦੇ।
ਹਾਂਜੀ।
ਕਿ ਪੁਰਾਣੀ ਹੈ ਸਾਰੀ ਚਿਣਾਈ ਇਸ ਟਾਈਮ?
ਹਾਂ, ਇਹ ਪੁਰਾਣੀ ਚਿਣਾਈ ਹੈ ਜੀ। ਪਹਿਲਾਂ ਅਹ, ਸਨ ਦੋ ਹਜ਼ਾਰ ਅਹ, ਆਪਣਾ ਨੌਂ ਦੇ ਵਿੱਚ ਕਿਲ੍ਹਾ ਢਾਇਆ ਇਹ। ਪਹਿਲਾਂ ਉੱਥੇ ਉਹ, ਅਹ, ਬਾਹਰਲੇ ਪਾਸੇ ਗੇਟ ਵੱਡਾ ਹੁੰਦਾ ਸੀ, ਉਧਰ ਵੀ ਜਿਹੜੇ ਇੱਧਰ ਪਿਛਲੇ ਪਾਸੇ ਸਾਰੇ ਉੱਪਰ ਬਿਲਡਿੰਗ ਉੱਪਰ ਸਾਰੀ ਖੜੀ ਸੀ ਇਹ। ਤੇ ਸਾਰੇ ਮਤਲਬ ਕਿ ਉਸ ਟਾਈਮ ਮਤਲਬ ਕਿ ਅਹ, ਪੁੱਡਾ ਮਹਿਕਮਾ ਨੂੰ ਕਹਿ ਕੇ ਡੀਸੀ ਡੀ ਸਾਹਿਬ ਸੀ ਉਸ ਟਾਈਮ ਹਰਕੇਸ਼ ਸਿੰਘ ਜੀ ਸਿੱਧੂ ਸਾਹਿਬ, ਤੇ ਉਹਨਾਂ ਨੇ ਕਹਿ ਕੇ ਇਹ ਕਿ- ਕਿਲ੍ਹਾ ਮਤਲਬ ਢਵਾਇਆ ਸੀਗਾ।
ਬਾਬਾ ਜੀ, ਅਸੀਂ ਦੇਖਿਆ ਅੰਦਰ ਚੁੱਲ੍ਹਾ ਸਾਹਿਬ ਬਣੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਸ ਦੀ ਕੀ ਪੂਰੀ ਸਾਰੀ ਵਿਸ਼ੇਸ਼ਤਾ, ਇਹ ਵੀ ਸਾਡੇ ਬਰਨਾਲਾ ਵਾਸੀ ਤੇ ਪੂਰੇ ਪੰਜਾਬ ਵਾਸੀਆਂ ਨੂੰ ਦੱਸੋ।
ਇੱਥੇ ਆ ਜਿਹੜੇ ਅੰਦਰ ਚੁੱਲ੍ਹੇ ਨੇ, ਚੁੱਲ੍ਹਾ ਸਾਹਿਬ ਬਣੇ ਹੋਏ ਨੇ, ਇਹ ਮਤਲਬ ਅਹ, ਉਸ ਟਾਈਮ, ਹੁਣ ਤਾਂ ਸੰਕੇਤਕ ਚੁੱਲ੍ਹੇ ਨੇ ਸਮਝੋ, ਤੇ ਉਸ ਟਾਈਮ ਇੱਥੇ ਮਤਲਬ ਕਿ ਬਾਬਾ ਆਲਾ ਸਿੰਘ ਨੇ ਆ ਕੇ ਲੰਗਰ ਲਾਏ ਸੀਗੇ।
ਹਾਂਜੀ। ਜੀ। ਅੱਛਾ।
ਉਹ ਲੰਗਰ ਦੀ ਨਿਸ਼ਾਨੀ ਹੈ ਜੀ ਇਹ ਚੁੱਲ੍ਹਾ ਸਾਹਿਬ।
ਅੱਛਾ, ਕਿ ਉਸ ਤੋਂ ਪਹਿਲਾਂ ਇੱਥੇ ਲੰਗਰ ਬਣਦਾ ਹੁੰਦਾ ਸੀ, ਕਹਿਣ ਦਾ ਮਤਲਬ ਤਿਆਰ ਕਰਕੇ ਸੰਗਤਾਂ ਨੂੰ ਛਕਾਇਆ ਜਾਂਦਾ ਸੀ।
ਸੰਗਤਾਂ ਵਿੱਚ ਛਕਾਇਆ ਜਾਂਦਾ।
ਤੇ ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਇਸ ਬਰਨਾਲੇ ਦਾ ਨਾਮ ਵੀ ਕਹਿੰਦੇ ਬਰ- ਬਰਨਾਲਾ ਇਸ ਨਾਮ ਤੋਂ ਹੀ ਪਿਆ ਹੈਗਾ। ਕੀ ਸੀ ਪੂਰਾ ਇਤਿਹਾਸ ਇਸ ਦਾ ਵੀ?
ਹਾਂ, ਇਹਦਾ ਮਤਲਬ ਕਿ ਸੁਣਦੇ ਆ ਵੀ ਪਹਿਲਾਂ ਵੀ ਇਹਦਾ ਨਾਮ ਅਨਾਹਦਗੜ੍ਹ ਸੀ।
ਜੀ।
ਤੇ ਉਸ ਤੋਂ ਬਾਅਦ ਫਿਰ ਇਹ ਬਾਬਾ ਆਲਾ ਸਿੰਘ ਦੇ ਨਾਮ ਤੇ ਹੀ ਬਰਨਾਲਾ ਸ਼ਹਿਰ ਦਾ ਨਾਮ ਪਿਆ ਹੈਗਾ।
ਤੇ ਹੋਰ ਕੁਝ ਦਰਸ਼ਕਾਂ ਨੂੰ ਦੱਸੋ ਇਸ ਦੀ ਵਿਸ਼ੇਸ਼ਤਾ ਬਾਬਾ ਜੀ ਕੋਈ ਹੋਵੇ, ਜਿਸ ਤਰ੍ਹਾਂ ਸੁੱਖਾਂ ਬਰ ਆਉਂਦੀਆਂ ਨੇ ਕਿ
ਸੁੱਖਾਂ ਨੇ ਮਤਲਬ ਕਿ ਲੋਕ ਆਉਂਦੇ ਨੇ, ਦੂਰੋਂ ਦੂਰੋਂ ਵੀ ਲੋਕ ਆਉਂਦੇ ਨੇ ਜਿਹਨਾਂ ਸੁੱਖਾਂ ਬਰ ਆਉਂਦੀਆਂ ਨੇ।
ਹੂੰ।
ਤੇ ਮਤਲਬ ਕਿ ਇੱਥੇ ਵੀ ਕੋਈ ਵਿਆਹ ਸ਼ਾਦੀ ਹੈ, ਕੋਈ ਬੱਚਾ ਹੋਇਆ ਜਾਂ ਕੋਈ ਹੋਰ ਵੀ, ਜਿਵੇਂ ਮਤਲਬ ਕਿ ਸਾਰੇ ਮਤਲਬ ਕਿ ਤਕ- ਤਕਰੀਬਨ ਇੱਥੋਂ ਲੋਕ ਮਤਲਬ ਆਉਂਦੇ ਨੇਗੇ ਇੱਥੇ। ਕੋਈ ਅ, ਅਲੱਗ ਹੋਇਆ ਤਾਂ ਵੀ ਮਤਲਬ ਕਿ ਇੱਥੇ ਆ ਕੇ ਜਾਂਦੇ ਨੇਗੇ।
ਅਸੀਂ ਦੇਖਿਆ ਦੇਸ਼ ਵਿਦੇਸ਼ਾਂ ਤੋਂ ਵੀ ਤੁਹਾਡੇ ਕੋਲੇ ਸੰਗਤਾਂ ਪਹੁੰਚਦੀਆਂ ਨੇ, ਦਰਸ਼ਨ ਕਰਦੀਆਂ ਨੇ ਸ੍ਰੀ ਚੁੱਲ੍ਹਾ ਸਾਹਿਬ ਜੀ ਦੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਉਹ ਮਤਲਬ ਕਿ ਜਿਹੜੇ ਸੰਗਤਾਂ ਮਤਲਬ ਬਹੁਤ ਸੰਗਤਾਂ ਆਉਂਦੀਆਂ ਨੇ, ਵੈਸੇ ਬਾਹਰੋਂ ਬਹੁਤ ਆਉਂਦੀ ਹੈ।
ਹੂੰ।
ਤੇ ਵੈਸੇ ਮਤਲਬ ਮੈਂ ਸਿਰਫ ਇੱਥੇ ਇਕੱਲਾ ਹੋਣ ਕਰਕੇ ਮੇਰੇ ਨਾਲ ਕੋਈ ਹੋਰ ਕੋਈ ਹੈਲਪਰ ਨਹੀਂ ਹੈ, ਤੇ ਜਾਂ ਮਤਲਬ ਕੋਈ ਮੀਤ ਸਹਾਇਕ ਮੀਤ ਗ੍ਰੰਥੀ ਹੋਵੇ ਜਾਂ ਕੋਈ ਹੋਰ ਜਾਂ ਸੇਵਾਦਾਰ ਵੀ ਹੋਣ ਤਾਂ ਵੀ ਮਤਲਬ ਕੰਮ ਚੱਲ ਜੇ। ਤੇ ਬਸ ਜਿੰਨੀ ਕੁ ਸੇਵਾ ਮੇਰੇ ਤੋਂ ਹੁੰਦੀ ਹੈ ਵੈਸੇ ਕਰਦਾ ਮੈਂ। ਸਵੇਰੇ ਸ਼ਾਮੀ ਗੁਰਦੁਆਰਾ ਸਾਹਿਬ ਖੋਲ੍ਹਦਾ। ਕਈ ਵਾਰੀ ਸੰਗਤਾਂ ਬਾਹਰੋਂ ਆਉਂਦੀਆਂ ਨੇ, ਦਿਨੇ ਵੀ ਆਉਂਦੀਆਂ ਨੇ ਸੰਗਤਾਂ, ਉਹ ਦਿਨੇ ਆਉਂਦੀਆਂ ਨੇ।
ਹੂੰ।
ਕਈ ਵਾਰ ਮੈਂ ਮੇਰਾ ਬਾਹਰ ਨੰਬਰ ਫੋਨ ਨੰਬਰ ਲਿਖ ਕੇ ਲਾਇਆ ਹੈਗਾ, ਫਿਰ ਉਹ ਫੋਨ ਕਰ ਲੈਂਦੇ ਨੇ, ਮੈਂ ਆ ਵੀ ਜਾਂਦਾ। ਕਈ ਵਾਰ ਮਜਬੂਰੀ ਵੀ ਹੁੰਦਾ, ਨਹੀਂ ਵੀ ਆਇਆ ਜਾਂਦਾ।
ਹੂੰ। ਤੇ ਬਾਬਾ ਜੀ, ਅਸੀਂ ਦੇਖਿਆ ਕਿ ਇੱਥੇ ਚੁੱਲ੍ਹਾ ਸਾਹਿਬ ਬਣੇ ਹੋਏ ਨੇ, ਤੇ ਉਸ ਤੋਂ ਪਹਿਲਾਂ ਇੱਥੇ ਤੁਸੀਂ ਕਹਿੰਦੇ ਲੰਗਰ ਵੀ ਬਣਦਾ ਸੀ, ਤੇ ਹੁਣ ਇਸ ਤੇ ਵੇਲੇ ਕੀ ਸਥਿਤੀ ਹੈ ਸ੍ਰੀ ਗੁਰਦੁਆਰਾ ਸਾਹਿਬ ਦੀ?
ਤੇ
ਜਿਵੇਂ ਦੇਖਿਆ ਸੀ ਕਿ ਆਲੇ ਦੁਆਲੋਂ ਢਾਹ ਢਾਇਆ ਗਿਆ।
ਲੰਗਰ- ਹਾਂਜੀ।
ਸਾਰਾ ਜਿਹੜਾ ਇਤਿਹਾਸ ਸੀ ਪੁਰਾਣਾ।
ਇਹ ਲੰਗਰ ਦਾ ਇਹ ਹੈ ਜੀ, ਲੰਗਰ ਤਾਂ ਜਦੋਂ ਪਹਿਲਾਂ ਦੇਖੋ ਚੱਲਦਾ ਸੀ ਲੰਗਰ, ਤੇ ਮੈਂ ਸੁਣਦੇ ਆ, ਪਰ ਕਿ ਮੈਨੂੰ ਤਾਂ ਫਿਰ ਪਤਾ ਨਹੀਂ ਹੈਗਾ ਇਸ ਬਾਰੇ।
ਹੂੰ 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 ਹੂੰ
ਮੈਂ ਜਦ ਜਦ ਆਪਣਾ ਜਦੋਂ ਮੈਂ ਆਇਆ ਹੈਗਾ, ਉਸ ਟਾਈਮ ਵੀ ਇਹ ਬਾਹਲੀ ਬੁਰੀ ਹਾਲਤ ਸੀ। ਹੁਣ ਤਾਂ ਫਿਰ ਵੀ ਮਤਲਬ ਕਾਫੀ ਸੁਧਾਰ ਹੋ ਗਿਆ। ਤੇ ਉਸ ਆਪਣਾ ਫੁਲਕਾ ਸਾਹਿਬ ਡੀਸੀ ਸੀਗੇ, ਉਹਨਾਂ ਨੂੰ ਮੈਂ ਕਿਹਾ ਸੀਗਾ, ਤੇ ਹੋਰ ਵੀ ਪਹਿਲਾਂ ਅਫਸਰ ਆ ਰਹੇ ਨੇ, ਉਹਨਾਂ ਨੂੰ ਮੈਂ ਕਹਿੰਦਾ ਰਿਹਾ ਮੈਂ।
ਜੀ,
ਤੇ ਫੁਲਕਾ ਸਾਹਿਬ ਨੇ ਕੁਛ ਮਤਲਬ ਕਿ ਮਦਦ ਕੀਤੀ ਸੀ, ਉਹਨਾਂ ਨੇ ਤਕਰੀਬਨ ਸਾਢੇ ਪੰਜ ਲੱਖ ਰੁਪਏ ਆਇਆ ਸੀ, ਉਹ ਜਿਵੇਂ ਟਾਈਲ ਇੰਟਰਲੋਕ ਟਾਈਲ ਹੈ, ਹੋਰ ਰੰਗ ਰੁੰਗ ਕਰਾਇਆ ਤੇ ਹੋਰ ਕਾਫੀ ਕੰਮ ਕਰਾਇਆ ਗਾ, ਜਿਵੇਂ ਸੱਚਖੰਡ ਛੱਤ ਬਣਾਈ ਹੈ।
ਹਾਂ, ਦੇਖ ਰਿਹਾ ਕਿ ਤੇ ਹਾਂ ਤਿਆਰੀ ਵੀ ਕੀਤੀ ਗਈ ਹੈ, ਕਹਿਣ ਦਾ ਮਤਲਬ ਗੁਰਦੁਆਰਾ ਸਾਹਿਬ ਦੀ।
ਹਾਂ, ਉਹ ਮਤਲਬ ਕਿ ਕਾਫੀ ਮਤਲਬ ਕਿ ਕੰਮ ਮਤਲਬ ਕਿ ਉਸ ਟਾਈਮ ਮਤਲਬ ਕਿ ਕਰਾਏ ਗਏ ਨੇ। ਉਸ ਤੋਂ ਬਾਅਦ ਫਿਰ ਕੋਈ ਮਦਦ ਕੋਈ ਵੈਸੇ ਉਸ ਤੋਂ ਪਹਿਲਾਂ ਕੋਈ ਆਈ ਨਹੀਂ ਸੀ, ਤੇ ਬਸ ਆਪਣੇ ਤੌਰ ਤੇ ਜਿਵੇਂ ਸੰਗਤ ਕਰਦੀ ਹੈ, ਬਸ ਸੰਗਤ ਕਰੀ ਜਾਂਦੀ ਹੈ ਬਸ। ਹੋਰ ਸਰਕਾਰ ਕਹਿੰਦੇ ਕੋਈ
ਹੋਰ ਕੀ ਮੰਗ ਕਰਦੇ ਆ ਸਰਕਾਰਾਂ ਤੋਂ, ਕੀ ਮੰਗ ਕਰਦੇ ਆ ਸਰਕਾਰਾਂ ਤੋਂ? ਹਲੇ ਤੱਕ ਇਸ ਗੁਰਦੁਆਰਾ ਸਾਹਿਬ ਤੇ ਕੋਈ ਨਹੀਂ ਉਹ ਕੀਤਾ ਗਿਆ।
ਸਰਕਾਰ ਦੀ ਤਾਂ ਦੇਖੋ ਜੀ, ਇਹ ਅੱਜ ਤੱਕ ਮੇਰੇ ਹਿਸਾਬ ਨਾਲ ਤਾਂ ਕੋਈ ਪਹਿਲਾ ਪੈਸਾ ਆਇਆ ਨਹੀਂ, ਤੇ ਨਾ ਹੀ ਮਤਲਬ ਕਿ ਸਨ ਮੈਂ ਆਪਣਾ ਸਨ ਸਤਾਨਵੇਂ ਤੋਂ ਇੱਥੇ ਸੇਵਾ ਕਰ ਰਿਹਾ, ਸਨ ਸਤਾਨਵੇਂ ਤੋਂ ਤੋਂ ਲੈ ਕੇ ਪਹਿਲਾਂ ਤਾਂ ਪਤਾ ਨਹੀਂ ਕੀ ਹਾਲਤ ਸੀ ਕੀ ਨਹੀਂ ਸੀ, ਤਾਂ ਪਰ ਵੀ ਸਤਾਨਾਂ ਸਤਾਰਾਂ ਸੌ ਸਤਾਨਵੇਂ ਆਪਣਾ ਆਪਣਾ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਤਕਰੀਬਨ ਕੋਈ ਪੈਸਾ ਆਇਆ ਨਹੀਂ ਸੀ।
ਜੀ। ਜੀ ਹੂੰ
ਆ ਬਸ ਫੁਲਕਾ ਸਾਹਿਬ ਨੇ ਕੁਛ ਭੇਜੇ ਪੈਸੇ ਭੇਜੇ ਸੀ, ਉਹਦੇ ਨਾਲ ਕੁਛ ਥੋੜ੍ਹਾ ਮੋਟਾ ਕੰਮ ਹੋਇਆ ਹੈਗਾ। ਤੇ ਬਾਕੀ ਜਿਹੜੀ ਇਹ ਗੋਲਕ ਹੈ ਸਰਕਾਰ ਕੋਲ ਜਾਂਦੀ ਹੈ, ਉਹ ਤਾਂ ਪਤਾ ਹੀ ਹੈ ਜਿਹੜਾ ਜੋ ਸਿਸਟਮ ਉਹਨੂੰ ਸਰਕਾਰ ਦਾ ਹੈਗਾ।
ਹੂੰ ਕੀ ਮੰਗ ਕੁਛ ਕਰਦੇ ਹੋ ਇਸ ਗੁਰਦੁਆਰਾ ਸਾਹਿਬ ਵਾਸਤੇ ਤੁਸੀਂ?
ਮੈਂ ਤਾਂ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਮਤਲਬ ਕਿ ਇਹਨੂੰ ਦੇਖ ਰੇਖ ਕੀਤੀ ਜਾਵੇ, ਜਿਹੜਾ ਸ਼ਹਿਰ ਦਾ ਇਤਿਹਾਸਕ ਸਥਾਨ ਹੋਵੇ ਔਰ ਇਹਦੀ ਇਹ ਹਾਲਤ ਹੋਵੇ।
ਹੂੰ
ਤੇ ਵੀ ਮੈਂ ਮੈਂ ਆਪਣੇ ਸੋਚਦਾ ਸੀ, ਮੈਂ ਆਪਣੇ ਸਮੇਂ ਦੇ ਵਿੱਚ ਮੈਂ ਵੀ ਇੱਥੇ ਕੁਛ ਨਾ ਕੁਛ ਕਰਕੇ ਜਾਵਾਂ।
ਹੁਣ ਵੀ ਤੁਸੀਂ ਬਹੁਤ ਕੁਝ ਕੀਤਾ ਸੀ, ਦੇਖਿਆ ਕਿ ਕਿਸ ਤਰ੍ਹਾਂ ਸਾਰਾ ਤਿਆਰ ਕੀਤਾ ਹੋਇਆ ਤੁਸੀਂ ਸੇਫਟੀ ਮੁਤਾਬਕ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਸਾਈਡ ਦੇ ਉੱਤੇ ਕਹਿਣ ਦਾ ਮਤਲਬ ਬਾਉਂਡਰੀ ਵਗੈਰਾ ਵੀ ਬਣਵਾਈ ਗਈ ਆ।
ਹਾਂਜੀ,
ਕਿ ਹੋਰ ਅੱਗੇ ਤੁਸੀਂ ਕੀ ਮੰਗ ਕਰਦੇ ਹੋ?
ਇਹਦੀ ਮੈਂ ਮੰਗ ਕਰਦਾ ਵੀ ਜਿਹੜੇ ਜਿਵੇਂ ਕੰਧਾਂ ਡਿੱਗੀਆਂ ਪਈਆਂ ਨੇ ਜਾਂ ਪਿਛਲੇ ਪਾਸੇ ਕੰਧਾਂ ਖਰਾਬ ਨੇ, ਤੇ ਹੋਰ ਇਹਦੀ ਬਿਲਡਿੰਗ ਨੂੰ ਵਧਾਇਆ ਜਾਵੇ ਤਾਂ ਕਿ ਜੋ ਕੋਈ ਵੀ ਕੋਈ ਪ੍ਰੋਗਰਾਮ ਕਰਦਾ, ਕੋਈ ਅਖੰਡ ਪਾਠ ਕਰਦਾ, ਕੋਈ ਪਾਠ ਕਰਦਾ, ਕੋਈ ਹੋਰ ਪ੍ਰੋਗਰਾਮ ਕਰਦਾ, ਕੋਈ ਲੋਕਾਂ ਵਾਸਤੇ ਸਹੂਲਤ ਵਾਸਤੇ ਕੋਈ ਕਮਰੇ ਬਣਾਏ ਜਾਣ।
ਹੂੰ ਤੂੰ ਆ ਜਾ।
ਤੇ ਉਹ ਮਤਲਬ ਕਿ ਮੈਂ ਕਾਫੀ ਚਾਹੁੰ ਚਾਹੁੰਦਾ ਵੀ ਲੰਗਰ ਹਾਲੇ ਬਣਿਆ ਹੋਵੇ, ਜਿਵੇਂ ਪਹਿਲਾਂ ਲੰਗਰ ਚੱਲਦਾ ਸੀ ਉਸੇ ਤਰ੍ਹਾਂ ਲੰਗਰ ਚੱਲਦਾ ਰਹੇ, ਮੈਂ ਇਹ ਵੀ ਚਾਹੁੰਦਾ, ਪਰ
ਹੂੰ ਜਿਵੇਂ ਕਿ ਇੱਛਾ ਤੁਹਾਡੇ ਮਨ ਦੀ ਕਿ ਜਿਸ ਤਰ੍ਹਾਂ ਪਹਿਲਾਂ ਲੰਗਰ ਚੱਲਦਾ ਸੀ, ਕਹਿਣ ਦਾ ਮਤਲਬ ਗੁਰਦੁਆਰਾ ਸਾਹਿਬ ਉਸਦੇ ਵਿੱਚ ਹੀ ਹਰ ਰੋਜ਼ ਲੰਗਰ ਦੀ ਸੇਵਾ ਹੋਣੀ ਚਾਹੀਦੀ, ਕਿ ਜਿਵੇਂ ਕਿ ਦੂਰ ਦਰਾਜੋਂ ਸੰਗਤ ਆਉਂਦੀ ਆ, ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ।
ਵੀ ਉਸ ਤਰ੍ਹਾਂ ਹੀ ਚੱਲਣਾ। ਹਾਂਜੀ, ਹਾਂ, ਉਸ ਤਰ੍ਹਾਂ ਹੋਣੀ ਚਾਹੀਦੀ ਹੈ ਲੰਗਰ। ਦੂਰ ਤੋਂ ਆਵੇ ਸੰਗਤ ਆਵੇ ਤੇ ਕੋਈ ਨਾ ਕੋਈ ਇੰਤਜ਼ਾਮ ਹੋਣਾ ਚਾਹੀਦਾ, ਕੋਈ ਨਾ ਸਾਰਾ ਨਾ ਵੀ ਮਤਲਬ ਸੰਗਤ ਨਾ ਵੀ ਮਤਲਬ ਬਾਹਰੋਂ ਨਾ ਵੀ ਆਵੇ ਤਾਂ ਵੀ ਜਿਹੜੇ ਲੋਕ ਹੁਣ ਇੱਥੋਂ ਦੇ ਲੋਕ ਨੇ, ਹੋਰ ਹੈ ਕੋਈ ਇੱਥੇ ਆਉਂਦਾ ਜਾਂਦਾ, ਕੋਈ ਗੁਰਦੁਆਰਾ ਸਾਹਿਬ ਦੀ ਨਿਸ਼ਾਨੀ ਸਭ ਤੋਂ ਪਹਿਲੀ ਇਹੀ ਹੈ ਵੀ ਨਿਸ਼ਾਨ ਸਾਹਿਬ ਲੱਗਿਆ ਹੋਵੇ ਤੇ ਉੱਥੇ ਅਗਲਾ ਦੇਖ ਕੇ ਵੀ ਅਗਲਾ ਕੋਈ ਭੁੱਖਾ ਹੈ, ਕੋਈ ਹੋਰ ਹੈ, ਉਹ ਆਪਣਾ ਇੱਥੇ ਆ ਕੇ ਕੋਈ ਲੰਗਰ ਪਾਣੀ ਉਹਨੂੰ ਮਿਲ ਸਕੇ।
ਹੂੰ ਤਾਂ ਬਈ ਲਾਸਟ ਦੇ ਵਿੱਚ ਬਰਨਾਲਾ ਵਾਸੀ ਤੇ ਸ਼ਹਿਰ ਵਾਸੀਆਂ ਤੇ ਪੂਰੇ ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਤਾਂ ਪੰਜਾਬ ਵਾਸੀਆਂ ਨੂੰ ਵੀ ਦੇਣਾ ਮੈਸੇਜ ਦੇਣਾ ਚਾਹੁੰਦਾ ਕਿ ਇਸ ਸਥਾਨ ਤੇ ਆ ਕੇ ਦਰਸ਼ਨ ਕਰੋ, ਦਰਸ਼ਨ ਕਰੋ ਤੇ ਇਹਦੀ ਜਿੱਥੇ ਤੱਕ ਹੋ ਸਕਦਾ ਤੁਸੀਂ ਜੋ ਹੈ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ, ਜੋ ਵੀ ਸੇਵਾ ਹੁੰਦੀ ਹੈ, ਇੱਥੇ ਆ ਕੇ ਸੇਵਾ ਕਰੋ।
ਹੂੰ
ਸੇਵਾ ਕਰਕੇ ਇਹਨੂੰ ਮਤਲਬ ਕਿ ਆਪਣਾ ਦਰਬਾਰ ਸਾਹਿਬ ਨੂੰ ਵਧੀਆ ਬਣਾਈਏ, ਇਹਨੂੰ ਗੁਰਦੁਆਰਾ ਸਾਹਿਬ ਨੂੰ ਵਧੀਆ ਬਣਾਉਣ ਦੀ ਕਿ ਆਪਣਾ ਉਹ ਕਰੀਏ, ਆਪਾਂ ਕੋਸ਼ਿਸ਼ ਕਰੀਏ।
ਸੇਵਾ ਨਾਲ ਹੀ ਕਹਿੰਦੇ ਫਲ ਮਿਲਦਾ, ਅੱਗੇ ਜਾ ਕੇ ਉਹੀ ਸੇਵਾ ਦਾ ਹੀ ਹਰਾ ਹੁੰਦਾ ਦਰਗਾਹ ਦੇ ਵਿੱਚ ਦੇਖਿਆ ਜਾਵੇ।
ਉਹ ਤਾਂ ਹੁਣ ਦੇਖੋ ਸਾਰਿਆਂ ਨੂੰ ਪਤਾ ਹੀ ਹੈ ਵੀ ਜੇ ਮਤਲਬ ਕਿ ਜੇ ਆਪਾਂ ਸੇਵਾ ਕਰਾਂਗੇ ਤਾਂ ਆਪਾਂ ਨੂੰ ਅੱਗੇ ਵੀ ਜਾ ਕੇ ਫਲ ਮਿਲਣਾ ਹੀ ਹੈ, ਪ੍ਰਾਪਤ ਹੋਣਾ ਹੈ ਜੀ ਕੋਈ।
ਹਾਂ, ਤੇ ਇਹ ਸਨ ਸਾਡੇ ਨਾਲ ਬਾਬਾ ਜੀ ਇਸ ਗੁਰਦੁਆਰਾ ਸਾਹਿਬ ਦੇ ਪਾਠੀ ਜੀ, ਜਿਨ੍ਹਾਂ ਨਾਲ ਅਸੀਂ ਸਾਰੀ ਗੱਲਬਾਤ ਕੀਤੀ। ਉਹਨਾਂ ਨੇ ਆਪਣੀਆਂ ਸਾਰੀਆਂ ਜਿਹੜੀਆਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ, ਪਰੇਸ਼ਾਨੀਆਂ ਆਉਂਦੀਆਂ ਨੇ, ਉਹ ਵੀ ਦੱਸੀਆਂ ਸੰਗਤਾਂ ਨੂੰ। ਤਾਂ ਤੁਸੀਂ ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।